ਓ ਬਾਈ ਜੀ, ਆਹ ਫੜੋ ਦਸ ਹਜ਼ਾਰ ਰੁਪਈਆ ਦੇ ਦੇ ਯਾਰ, ਇੱਕ ਚੰਗਾ ਜਿਹਾ ਕੋਟ ਪੈਂਟ, ਮੇਰੇ ਸਾਲੇ ਦਾ ਵਿਆਹ ਆ ਗਿਆ, ਘਰ ਵਾਲੀ ਕਹਿੰਦੀ ਕੋਟ ਪੈਂਟ ਪਾ ਕੇ ਜਾਣਾ।
ਉਹ ਭਾਜੀ ਤੋਂ ਮੈਂ ਕਹਿੰਦਾ ਭਾਜੀ ਤੁਹਾਡਾ,
ਦਸ ਹਜ਼ਾਰ ਤੋਂ ਵੱਧ ਮੇਰੇ ਤੋਂ ਪੈਸੇ ਹੈ ਨਹੀਂ। ਆ ਆ ਤੂੰ ਦਸ ਹਜ਼ਾਰ ਰੁਪਈਆ ਪਾ ਜੇਬ 'ਚ ਯਾਰ, ਆ ਲੈ, ਆ ਫੜ ਯਾਰ ਦਸ ਹਜ਼ਾਰ।
ਉਹ ਭਾਜੀ ਯਾਰ, ਭਾਜੀ ਤੁਹਾਡਾ ਦਿਮਾਗ ਖਰਾਬ ਹੋਇਆ? ਦਸ ਹਜ਼ਾਰ ਚ ਤਾਂ ਤੁਹਾਡਾ ਸਾਰਾ ਪਰਿਵਾਰ ਤਿਆਰ ਕਰ ਦੇਣਾ। ਤੁਹਾਡੇ ਵਾਸਤੇ ਕੋਟ ਪੈਂਟ, ਤੁਹਾਡੇ ਬੇਟੇ ਵਾਸਤੇ ਕੋਟ ਪੈਂਟ ਤੇ ਭਾਬੀ ਵਾਸਤੇ ਸੂਟ। ਆਹ ਦਸ ਹਜ਼ਾਰ ਰੁਪਏ ਪਹਿਲਾਂ ਜੇਬ 'ਚ ਪਾਓ, ਫਿਰ ਨਾ ਕਹੋ ਬਾਅਦ 'ਚੋਂ ਮੋੜੇ ਨਹੀਂ।
ਉਹ ਪਾਗਲ ਪਾਗਲ ਹੋ ਗਿਆ ਬਾਈ, ਪਾਗਲ ਹੋ ਗਿਆ।
ਧਿਆਨ ਨਾਲ ਗੱਲ ਸੁਣ ਲਿਓ
ਦਸ ਹਜ਼ਾਰ ਰੁਪਏ ਤੋਂ ਘੱਟ ਦਾ ਕੋਟ ਪੈਂਟ ਹੈ ਨਹੀਂ, ਚਾਰ ਹਜ਼ਾਰ ਰੁਪਈਆ ਬਾਜ਼ਾਰ 'ਚ ਸਿਲਾਈ ਚੱਲਦੀ। ਤੂੰ ਕਹੀ ਨਾ ਦੋ ਕੋਟ ਪੈਂਟ, ਇੱਕ ਚਾਰ ਪੰਜ ਹਜ਼ਾਰ ਦਾ ਸੂਟ ਦਸ ਹਜ਼ਾਰ 'ਚ। ਪਾਗਲ ਆ ਯਾਰ ਤੂੰ, ਮੈਂ ਲੈ ਕੇ ਜਾਊਂ।
ਭਾਜੀ।
ਚੱਲ ਚੱਲ ਦੇ ਫਿਰ ਦੇ।
ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਦੇ ਕੇ ਤੋਰਾਂਗੇ, ਉਨੱਤੀ ਸੌ ਪਚਾਨਵੇਂ ਦੇ ਵਿੱਚ ਕੋਟ ਪੈਂਟ ਤੁਹਾਡਾ ਬਣਾ ਕੇ ਦਵਾਂਗੇ।
ਉਹ ਭਾਜੀ, ਮੈਂ ਇਕੱਲਾ ਕੱਪੜਾ ਨਹੀਂ ਲੈਣਾ, ਮੈਨੂੰ ਸਿਲਾਈ ਕਰਕੇ ਚਾਹੀਦਾ, ਪਾਗਲ ਨਾ ਬਣ।
ਓਏ ਉਹ ਗੁਰੂਆ ਸਲਾਈ ਕਰਕੇ, ਉਹ ਭਰਾਵਾ ਸਲਾਈ ਕਰਕੇ ਘਰੋਂ ਲੜ ਕੇ ਆਇਆ ਅੱਜ। ਉਨੱਤੀ ਸੌ ਪਚਾਨਵੇਂ ਚ ਟੂ ਪੀਸ ਸਲਾਈ ਕਰਕੇ ਦੇ ਦਾਂਗੇ, ਥ੍ਰੀ ਪੀਸ ਸੈਂਤੀ ਸੌ ਸੱਠ ਚ ਤਿਆਰ ਕਰਕੇ, ਰੰਗ ਜਿੰਨੇ ਮਰਜ਼ੀ ਲੈ ਜਾ। ਲਾ ਆਹ ਚੱਕ, ਧਾਕ ਲੱਗੀ ਵੀ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ।
ਬਾਈ ਪੱਕੀ ਗੱਲ ਸਿਲਾਈ ਕਰਕੇ ਕਹਿੰਦਾ ਨਾ, ਕੱਪ ਕੱਪੜਾ ਮਜ਼ਬੂਤ ਆ ਇਹ।
ਭਾਜੀ ਸਲਾਈ ਕਰਕੇ ਮੈਂ ਕਹਿੰਦਾ ਪੂਰਾ ਹਲਾ, ਮੈਂ ਕਹਿੰਦਾ ਕੱਪੜਾ ਭਾਵਾ ਟੋਚਣ ਪਾ ਕੇ ਖਿੱਚ ਲੈ, ਇਹਨੂੰ ਕੁਛ ਹੋਣਾ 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 ਨਹੀਂ, ਇਹਨੂੰ ਨਹੀਂ ਕੁਛ ਹੋਣਾ।
ਆਹ ਲੈ ਦਿਖਾ ਫੇ ਕੱਪੜਾ ਤੇ।
ਨਾ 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 ਨਾ। ਆਹ ਚੱਕ ਕੇ ਜਿਹੜਾ ਇਟਾਲੀਅਨ ਕੋਟ ਪੈਂਟ ਆ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਬਣਦਾ, ਇਹ ਵੀ ਬਿਆਲੀ ਸੌ ਰੁਪਏ ਦਾ ਸੀ ਕੇ ਦੇ ਦਾਂਗੇ।
ਅੱਛਾ, ਰੇਮੰਡ, ਸੀ ਆਰ ਐਮ ਵੱਡੇ ਬ੍ਰਾਂਡ ਹੈਗੇ ਆਪਣੇ ਕੋਲ?
ਬਿਲਕੁਲ ਹੈ। ਆ ਨਿਗਾਹ ਮਾਰੋ, ਸੀਆਰਾਮ ਦਾ ਬ੍ਰਾਂਡਡ ਕੋਟ ਪੈਂਟ, ਇਹ ਵੀ ਪੈਂਹਠ ਸੌ ਰੁਪਏ ਦੇ ਵਿੱਚ ਤਿਆਰ ਕਰਕੇ ਲੈ ਜਾਓ।
ਪੈਂਹਠ ਸੌ ਰੁਪਏ ਸਿਲਾਈ ਕਰਕੇ।
ਮੈਂ ਕਹਿੰਦਾ ਭਾਜੀ ਲੈ ਜਾਓ। ਆਹ ਰੇਮੰਡ ਦਾ ਕੋਟ ਪੈਂਟ ਲਗਜ਼ਰੀ ਬਾਜ਼ਾਰਾਂ 'ਚ ਤੀਹ ਤੀਹ ਹਜ਼ਾਰ ਦਾ, ਅਸੀਂ ਅਠਾਨਵੇਂ ਸੌ ਰੁਪਏ ਦਾ ਦੇ ਦੇਣਾ ਤਿਆਰ ਕਰਕੇ।
ਬਾਈ ਪੱਚੀ ਹਜ਼ਾਰ, ਅਠਾਈ ਹਜ਼ਾਰ, ਤੀਹ ਹਜ਼ਾਰ ਰੁਪਇਆ ਰੇਟ ਆ ਬਾਜ਼ਾਰ 'ਚ ਦਾ।
ਭਾਜੀ ਹੈਗਾ ਵਾ, ਅਸੀਂ ਅਠਾਨਵੇਂ ਸੌ ਰੁਪਏ ਦਾ ਸੀ ਕੇ ਦੇ ਦਾਂਗੇ। ਰੰਗਾਂ ਵਿੱਚ ਹੀ ਚੈੱਕ ਕਰ ਲਓ। ਆਹ ਕੋਟ ਪੈਂਟ ਚਾਹੇ ਦਸ ਹਜ਼ਾਰ ਦਾ ਬਣਾ ਲਓ, ਬਾਰਾਂ ਹਜ਼ਾਰ ਦਾ ਬਣਾ ਲਓ, ਪੰਜ ਹਜ਼ਾਰ ਦਾ, ਸੱਤ ਹਜ਼ਾਰ ਦਾ, ਉਨੱਤੀ ਸੌ ਪਚਾਨਵੇਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਕੋਟ ਪੈਂਟ ਸਮਾਈ ਵਿੱਚ ਹੀ ਪਾ ਕੇ।
ਅੱਛਾ, ਪੈਂਟਾਂ ਸ਼ਰਟਾਂ 'ਚ ਵਰਾਇਟੀ ਪੂਰੀ ਆ?
ਭਾਜੀ ਪੂਰੀ ਸਾਢੇ ਤਿੰਨ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ ਦੀਆਂ ਸ਼ਰਟਾਂ ਲੈ ਲਓ। ਆਹ ਚੈੱਕ ਕਰੋ, ਚਾਹੇ ਚੈੱਕ, ਚਾਹੇ ਲਾਈਨਿੰਗ ਵਾਲੀਆਂ, ਚਾਹੇ ਡੋਬੀ ਵਾਲੀਆਂ, ਜਿਹੜੀ ਮਰਜ਼ੀ ਲੈ ਜਾਓ। ਵਿਆਹ ਤੇ ਤੈਨੂੰ ਕੋਟ ਪੈਂਟ ਬਣਾਤਾ ਤੇ ਜਾਗੋ ਵਾਸਤੇ ਕੁੜਤਾ ਪਜਾਮਾ ਲੈ ਜਾ।
ਹਾਂ, ਮੇਰੇ ਤੋਂ ਪੈਸੇ ਹੀ ਨਹੀਂ ਇੰਨੇ ਯਾਰ।
ਓਏ ਯਾਰ ਤੇਰਾ ਦਿਮਾਗ ਖਰਾਬ ਆ, ਤੂੰ ਸ਼ਦਾਈ ਹੋਇਆ। ਅਸੀਂ ਤੈਨੂੰ ਸੱਤ ਸੌ ਰੁਪਏ 'ਚ ਚਿੱਟੇ ਰੰਗ ਦਾ ਕੁੜਤਾ ਪਜਾਮਾ ਦੇ ਦੇਣਾ, ਭਲਾਂ ਦੀ ਰੰਗਦਾਰ ਕੁੜਤਾ ਪਜਾਮਾ ਲੈ ਲਓ ਵੀ ਸੱਤ ਸੌ ਦਾ। ਆਹ ਚੱਕ, ਜਿਹੜੇ ਪਠਾਨੀ ਕੁੜਤੇ ਪਜਾਮੇ ਆ, ਇਹ ਪੰਜ ਪੰਜ ਛੇ ਛੇ ਹਜ਼ਾਰ ਦਾ ਬਾਜ਼ਾਰਾਂ 'ਚ ਆ। ਭਲਾ ਕੌਣ ਪਾਉਂਦਾ ਇਹ ਕੁੜਤੇ ਪਜਾਮੇ?
ਉਹ ਯਾਰ ਸੰਜੇ ਦੱਤ ਪਾਉਂਦਾ, ਸਲਮਾਨ ਖਾਨ ਪਾਉਂਦਾ, ਨਵਜੋਤ ਸਿੱਧੂ ਬਣਾਉਂਦਾ, ਹਰਦੀਪ ਸਿੰਘ ਤੱਗੜ ਪਾਉਂਦਾ, ਛੋਟੀ ਮੋਟੀ ਸ਼ੈ ਨਹੀਂ ਪਾਉਂਦੀ ਕੋਈ।
ਉਹ ਭਾਜੀ ਉਹੀ ਤਾਂ ਕਹਿਣਾ ਵਾ, ਇਹ ਜਿਹੜਾ ਕੁੜਤਾ ਪਜਾਮਾ ਪਠਾਨੀ ਆ ਨਾ, ਇਹ ਪੰਜ ਪੰਜ ਛੇ ਛੇ ਹਜ਼ਾਰ ਨਹੀਂ, ਪੱਚੀ ਸੌ ਰੁਪਏ ਦਾ ਕੁੜਤਾ ਪਜਾਮਾ ਦੇਣਾ ਤੁਹਾਨੂੰ, ਪੱਚੀ ਸੌ ਰੁਪਏ ਦਾ। ਹੁਣ ਵਾਈਟ ਆ ਲਓ, ਆ ਲਓ, ਵਾਈਟ 'ਚ ਪੇਪਰ ਕਾਟਨ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦਾ, ਮੈਟੀ ਦਾ, ਸਾਰੇ ਕੁੜਤੇ ਪਜਾਮੇ ਆ ਗਏ।
ਕਮਾਲ ਦੀ ਗੱਲ ਆ।
ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਹਜ਼ਾਰ, ਕੋਈ ਬਾਰਾਂ ਸੌ, ਉਹ ਦੁਬਈ ਵਾਲੇ ਕੁੜਤੇ ਪਜਾਮੇ ਉਹ ਵੀ ਆ ਗਏ ਆ।
ਉਹ ਭਰਾਵਾ, ਗਰੀਬ ਬੰਦੇ ਆ, ਪੰਜ ਪੰਜ ਹਜ਼ਾਰ ਰੁਪਈਆ ਨਹੀਂ ਲੁੱਟਣਾ ਸਾਨੂੰ ਦੇ ਕੇ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ।
ਪਰ ਨਹੀਂ, ਇਹ ਪੰਜ ਹਜ਼ਾਰ ਦਾ ਥੋੜੀ ਨਾ, ਪੰਦਰਾਂ ਸੌ ਰੁਪਏ ਦਾ ਕੁੜਤਾ ਪਜਾਮਾ, ਪੰਦਰਾਂ ਸੌ ਰੁਪਏ ਦਾ। ਰੇਮੰਡ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਦੱਸ ਕਿੰਨੇ ਦਾ ਵਿਕਦਾ?
ਇਹ ਵਿਕਦਾ ਹੈਗਾ ਪੰਜ ਛੇ ਹਜ਼ਾਰ ਚ, ਜਿੰਨਾ ਮਰਜ਼ੀ ਲੈ ਲਓ।
ਮੈਂ ਕਹਿੰਦਾ ਭਾਜੀ ਪੰਜ ਛੇ ਹਜ਼ਾਰ, ਕੋਈ ਤਿੰਨ ਹਜ਼ਾਰ ਦਾ ਵੀ ਦੇ ਦੇਵੇ ਤਾਂ ਵੀ ਨਹੀਂ ਬਾਰਾਂ ਪੈਣਾ।
ਹਾਂ,
ਬਾਰਾਂ ਸੌ ਪਝੱਤਰ ਰੁਪਏ ਦਾ, ਬਾਰਾਂ ਸੌ ਪਝੱਤਰ ਰੁਪਏ ਦਾ।
ਰੇਮੰਡ ਦਾ ਕੁੜਤਾ ਮਾ। ਸੋ ਬਾਈ ਜੀ, ਵਾਈਟ ਦੇ ਵਿੱਚ ਲੇਲਨ ਲੂਲਨ ਹੈਗੀ ਆ, ਪੇਪਰ ਕਾਟਨ ਹੈਗੀ ਆ।
ਭਾਜੀ ਲੈ ਲੈਣ, ਭਾਜੀ ਹੈਗੀ ਆ ਲੈ ਲੈਣ, ਪੇਪਰ ਕਾਟਨ ਸਾਰੇ ਹੈਗੇ ਆ। ਹੁਣ ਆ ਗਰਮ ਕੁੜਤਾ ਪਜਾਮਾ ਭਾਜੀ ਬਾਜ਼ਾਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਦਾ ਵੇਚੀ ਜਾਂਦੇ ਆ, ਪਰ ਸਾਡਾ ਰੇਟ ਪਤਾ ਕੀ ਆ? ਆ ਲੋ ਲੋ ਗਰਮ ਕੁੜਤਾ ਪਜਾਮਾ ਰੀਜਨਲ ਸਾਡੇ ਕੋਲ ਲੈ ਜਾਓ ਪੰਦਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਆਹ ਬੂਲ ਦੇ ਵਿੱਚ,
ਵੂਲ ਦੇ ਵਿੱਚ ਭਾਜੀ ਆਹ ਚੈੱਕ ਕਰੋ, ਸਾਢੇ ਤਿੰਨ ਸੌ ਰੁਪਏ ਮੀਟਰ ਆ।
ਹਾਂ,
ਇਹ ਨੌ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਦੇਣਾ, ਨੌ ਸੌ ਦਸ ਰੁਪਏ ਦਾ ਵੂਲ।
ਰੰਗ ਬਹੁਤ ਸਾਰੇ ਆ
ਸਾਰੇ ਰੰਗਾਂ ਚੈੱਕ ਕਰੋ, ਕਲਰ ਸਾਰੇ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ।
ਬਾਈ ਜੀ। ਕੋਟ ਪੈਂਟ ਵੀ ਦੇਤੇ, ਕੁੜਤੇ ਪਜਾਮੇ ਵੀ ਦੇਤੇ, ਲਗਜ਼ਰੀ ਬਲੇਜ਼ਰਾਂ ਜਾਂ ਵੱਡੇ ਵੱਡੇ ਆਪਸ਼ਨਾਂ ਵਾਲੀ ਕੋਈ ਟੌਪ ਦੀਆਂ ਚੀਜ਼ਾਂ ਹੈਗੀਆਂ ਆਪਣੇ ਕੋਲ?
ਬਿਲਕੁਲ ਹੈਗੇ ਆ ਜੀ। ਆਹ ਚੈੱਕ ਕਰੋ, ਲਗਜ਼ਰੀ ਬਲੇਜ਼ਰ ਹੈਗੇ ਆ, ਬਾਸਕਟ ਹੈਗੇ ਆ। ਤੁਸੀਂ ਆਪਦੇ ਡਿਜ਼ਾਈਨਰ ਪੀਸ ਬਣਾ ਸਕਦੇ ਹੋ, ਰੰਗ ਸਿਲੈਕਟਡ ਲੈ ਸਕਦੇ ਹੋ, ਬੇਸ ਨਵੇਂ ਲੈ ਸਕਦੇ ਹੋ, ਕਲਰ ਮਨਪਸੰਦ ਦਾ ਲੈ ਸਕਦੇ ਹੋ, ਸਟਾਈਲ ਮਨਪਸੰਦ ਦਾ ਲੈ ਸਕਦੇ ਹੋ। ਤੁਸੀਂ ਚੈੱਕ ਕਰੋ, ਕਲਰ ਵੀ ਸਾਰੇ ਆ, ਡਿਜ਼ਾਈਨ ਵੀ ਸਾਰੇ ਆ। ਹੁਣ ਵੂਲ ਦੇ ਜਿਹੜੇ ਚੈੱਕ ਬਲੇਜ਼ਰ ਆ, ਜਿਹੜੇ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਪਾਉਂਦੇ ਆ, ਉਹ ਵੀ ਹੈਗੇ ਆ। ਪੰਤਾਲੀ ਛਿਆਲੀ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਿੰਦੇ ਆ ਇਦਾਂ ਦੇ ਸ਼ਾਨਦਾਰ ਬਲੇਜ਼ਰ। ਚੈਲੰਜ ਕਰਕੇ ਕਹਿੰਦੇ ਆ ਭਾਜੀ, ਇਦੋਂ ਘੱਟ ਰੇਟ ਤੁਹਾਨੂੰ ਪੰਜਾਬ ਚੋਂ ਕਿਤੋਂ ਨਹੀਂ ਮਿਲਣਾ।
ਦੇਖੋ ਜੀ, ਬਾਕੀ ਤੁਸੀਂ ਜਾਗੋ ਪਾਰਟੀ ਜਾਣਾ, ਹਲਦੀ ਦੇ ਫੰਕਸ਼ਨ ਜਾਣਾ, ਤੁਸੀਂ ਡਿਜ਼ਾਈਨਰ ਪਾਰਟੀ ਵੇਅਰ ਕੁੜਤੇ ਮਿਲਣੇ। ਆਹ ਚੱਕੋ ਜੀ, ਚਾਹੇ ਥੀਮ ਬਣਾ ਬਣਾ ਲੈ ਲਓ, ਇਹਦੇ ਵਿੱਚ ਰੰਗ ਬੜੇ ਮਿਲ ਜਾਣੇ ਆ। ਆਹ ਦਵਾਂਗੇ ਕੁੜਤਾ ਤੇ ਵਾਈਟ ਦਵਾਂਗੇ ਪਜਾਮਾ, ਇਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਬਾਕੀ ਸ਼ੇਰਵਾਨੀਆਂ ਕੋਈ ਦਸ ਹਜ਼ਾਰ ਰੁਪਇਆ ਕਰਾ ਲੈਂਦਾ, ਕੋਈ ਪੰਦਰਾਂ ਹਜ਼ਾਰ ਕਰਾ ਲੈਂਦਾ, ਸਾਡੇ ਕੋਲ ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਅਸੀਂ ਸ਼ੁਰੂ ਕਰ ਦਿੰਦੇ ਆ। ਕੈਨੇਡਾ ਤੋਂ ਬਾਈ ਜੀ ਪੜ੍ਹ ਕੇ ਆ ਗਏ ਆ, ਕੋਰਸ ਕਰਕੇ ਆ ਗਏ ਆ ਪ੍ਰੋਪਰ। ਕਹਿੰਦੇ ਹਰ ਕਿਸੇ, ਚਾਹੇ ਕੋਈ ਪੇਂਡੂ ਮੁੰਡਾ, ਚਾਹੇ ਕੋਈ ਸ਼ਹਿਰੀ ਮੁੰਡਾ, ਚਾਹੇ ਕੋਈ ਆਮ ਘਰ ਦਾ ਮੁੰਡਾ, ਬਾਈ ਇਹ ਕਹਿੰਦੇ ਸਾਰਿਆਂ ਨੂੰ ਐਕਟਰ ਮਾਡਲ ਬਣਾਉਣਾ, ਕਹਿੰਦੇ ਐਦਾਂ ਦੇ ਦੇ ਰਹਿਣੇ ਆ। ਇਹ ਸਾਰੇ ਡਿਜ਼ਾਈਨ ਕੈਨੇਡਾ ਤੋਂ ਬਾਬੇ ਖੁਰਾਣਾ ਲੈ ਕੇ ਆਏ ਆ। ਆਹ ਚੀਜ਼ਾਂ ਚੈੱਕ ਕਰਾਓ ਸਰਦਾਰ ਸਾਹਿਬ।
ਬਿਲਕੁਲ ਜੀ, ਕੈਨੇਡਾ ਤੋਂ ਡਿਜ਼ਾਈਨਰ ਪੀਸ ਸਿੱਖ ਕੇ ਆਏ, ਕਿੱਦਾਂ ਦੇ ਬਣਾਉਣੇ ਆ, ਸਟਾਈਲ ਕਿੱਦਾਂ ਦੇ ਬਣਾਉਣੇ ਆ। ਹੁਣ ਜਿਹੜੇ ਸ਼ਹਿਰੀ ਭਰਾਵਾ ਉਹਨਾਂ ਦੀ ਵੀ ਪੂਰੀ ਟੌਰ ਕਰ ਦੇਣੀ ਆ। ਨਵੇਂ ਡਿਜ਼ਾਈਨ, ਨਵੇਂ ਸਟਾਈਲ, ਹਰ ਇੱਕ ਚੀਜ਼। ਤੁਸੀਂ ਭਲਾ ਦੀ ਸਾਡੇ ਕੋਲ ਫੋਟੋ ਲੈ ਕੇ ਆ ਜਾਓ।
ਭਾਜੀ, ਆਹ ਪੈਂਤੀ ਹਜ਼ਾਰ ਦੇ ਦੂੰਗੇ?
ਤੇ ਭਾਜੀ ਪੈਂਤੀ ਹਜ਼ਾਰ ਜੇ ਤੁਸੀਂ ਸ਼ਦਾਈ ਹੋਏ ਹੋ, ਅਸੀਂ ਪੰਦਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦੇ ਦੇਣਾ ਵਿਦ ਸਮਾਈ, ਵਿਦ ਸਮਾਈ ਭਾਜੀ।
ਆਹ ਵਾਲਾ ਕੋਟ ਪੈਂਟ ਦੇਖੋ, ਵੀਹ ਵੀਹ ਹਜ਼ਾਰ ਰੁਪਈਆ ਡਿਜ਼ਾਈਨਰ ਕੋਟ ਪੈਂਟਾਂ ਪਿੱਛੇ ਤੁਹਾਡਾ ਬਚਤ ਕਰ ਦੇਣੀ ਆ। ਵੀਹ ਹਜ਼ਾਰ ਵੱਡੀ ਰਕਮ ਹੁੰਦੀ ਆ। ਆਜੋ, ਵੱਡੇ ਫਾਇਦੇ, Uncle Om, Moga Road, Baghapurana. So number screen ਤੇ, ਤੁਸੀਂ ਕੋਈ ਵੀ ਜਾਣਕਾਰੀ ਦਾ ਫੋਨ ਕਰ ਸਕਦੇ ਹੋ।